ਮਾਨਯੋਗ ਸਪੀਕਰ ਸਾਹਿਬ, ਅਠਾਈ ਅਗਸਤ ਦੋ ਹਜ਼ਾਰ ਅਠਾਰਾਂ, ਇੱਕ ਛੋਟਾ ਜਿਹਾ ਕਾਗਜ਼, punjab ਵਿਧਾਨ ਸਭਾ, ਤੁਸੀਂ ਦੇਖ ਸਕਦੇ ਹੋ, ਔਰ ਇਹ ਚਾਰ ਲਾਈਨ punjab ਵਿਧਾਨ ਸਭਾ ਦੀ ਵੈਬਸਾਈਟ ਦੇ ਉੱਤੇ ਹੈ। ਮਾਨਯੋਗ ਸਪੀਕਰ ਸਾਹਿਬ, ਇਸ ਦੇ ਵਿੱਚ ਇਹੀ ਹੈ ਕਿ ਉਸ ਦਿਨ ਨੂੰ ਦੋ ਹਜ਼ਾਰ ਅਠਾਰਾਂ ਅਠਾਈ ਅਗਸਤ, ਔਰ ਛੇ ਸਾਲ ਹੋ ਗਏ ਸਰ, ਛੇ ਸਾਲ ਹੋ ਗਏ। ਉਸ ਦੇ ਵਿੱਚ ਇਹੀ ਸੀਗਾ ਕਿ ਜੋ ਤਫਤੀਸ਼ ਸੀਬੀਆਈ ਕਰ ਰਹੀ ਹੈ, ਉਸ ਨੂੰ ਵਾਪਸ ਕਰ ਲਿਆ ਜਾਵੇ ਅਤੇ ਇੱਕ ਐਸਆਈਟੀ ਦਾ ਗਠਨ ਕੀਤਾ ਜਾਵੇ। ਵਹੀ ਐਸਆਈਟੀ ਸੀਗੀ ਜਿਸ ਦਾ ਮੈਂਬਰ ਮੈਨੂੰ ਵੀ ਬਣਾਇਆ ਗਿਆ ਸੀ। ਮਾਨਯੋਗ ਸਪੀਕਰ ਸਾਹਿਬ, ਛੇ ਸਾਲ ਬਾਅਦ ਵੀ ਦੁਬਾਰਾ ਇਸ ਸਦਨ ਦੇ ਵਿੱਚ ਚਰਚਾ ਨਹੀਂ ਹੋਈ। ਉਸ ਦਿਨ ਸਿਰਫ ਇਸੇ ਮੁੱਦੇ ਦੇ ਉੱਤੇ ਚਰਚਾ ਹੋਈ ਸੀ ਔਰ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਦੀ ਕਾਰਵਾਈ ਸਦਨ ਦੀ ਵੈਬਸਾਈਟ ਤੇ ਮੌਜੂਦ ਹੈ। ਅਸੀਂ ਸਾਰੇ ਵੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ, ਜ਼ੋਰਦਾਰ ਤਰੀਕੇ ਦੇ ਨਾਲ ਚਰਚਾ ਹੋਈ। ਮਾਨਯੋਗ ਸਪੀਕਰ ਸਾਹਿਬ, ਜੋ ਲੋਕ ਇਧਰ ਬੈਠੇ ਸਨ, ਅੱਜ ਉਧਰ ਚਲੇ ਗਏ। ਜੋ ਲੋਕ ਉਧਰ ਬੈਠੇ ਸੀ, ਉਹ ਇਸ ਸਦਨ ਦੇ ਵਿੱਚ ਆਉਣ ਦੇ ਕਾਬਿਲ ਨਹੀਂ ਰਹੇ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਹੈ ਔਰ ਇਹ ਗੁਰੂ ਸਾਹਿਬ ਨੇ ਤੈਅ ਕਰਨਾ ਹੈ ਕਿ ਕਿਸਨੇ ਇਧਰ ਬੈਠਣਾ ਹੈ, ਕਿਸਨੇ ਉਧਰ ਬੈਠਣਾ ਹੈ ਤੇ ਕਿਸਨੇ ਇਸ ਸਦਨ ਦੇ ਵਿੱਚ ਆਉਣ ਜੋਗੇ ਨਹੀਂ ਰਹਿਣਾ ਹੈ। ਇਸ ਕਰਕੇ ਤੁਸੀਂ ਇਸ ਸਦਨ ਦੀ ਕਾਰਵਾਈ ਨੂੰ ਕੱਲ ਇੱਕ ਦਿਨ ਵਧਾਓ ਤੇ ਵਿਸਤਾਰ ਪੂਰਵਕ ਅਸੀਂ ਚਰਚਾ ਕਰੀਏ। ਮਾਨਯੋਗ ਸਪੀਕਰ ਸਾਹਿਬ, ਜੋ ਬੇਅਦਬੀ ਹੋਈ ਸੀਗੀ ਤੇ ਪ੍ਰੋਟੈਸਟ ਹੋਇਆ ਸੀ, ਸਾਡੇ ਕੋਲ ਜਿਹੜੀ ਤਫਤੀਸ਼ ਸੀਗੀ ਪ੍ਰੋਟੈਸਟ ਦੀ ਸੀਗੀ, ਗੋਲੀਬਾਰੀ ਦੀ ਸੀਗੀ, ਬਹਿਬਲ ਕਲਾਂ ਅਤੇ ਕੋਟਕਪੂਰਾ। ਸਪੀਕਰ ਸਾਹਿਬ, ਪ੍ਰੋਟੈਸਟ ਦਾ ਕਾਰਨ ਕੀ ਸੀ? ਜੇਕਰ ਅਸੀਂ ਗੱਲ ਕਰੀਏ, ਔਨ ਰਿਕਾਰਡ ਗੱਲ ਕਰੀਏ, ਸਰਦਾਰ ਤਰਲੋਚਨ ਸਿੰਘ ਜੀ ਰਾਜ ਸਭਾ ਦੇ ਮੈਂਬਰ ਸਨ, ਉਹ ਗਵਾਹ ਬਣੇ ਸੀ ਔਰ ਮੈਨੂੰ ਉਹਨਾਂ ਨੇ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਕੋਈ ਵੀ ਜੋ ਪਾਰਡਨ ਦਾ ਕਾਗਜ਼ ਸੀਗਾ, ਜੋ ਮਾਫੀਨਾਮਾ ਸੀਗਾ, ਉਦੋਂ ਨਹੀਂ ਦਿੱਤਾ ਗਿਆ। ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਮਾਫੀ ਦਿੱਤੀ ਗਈ ਸੀ, ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ। ਉਹਨਾਂ ਨੇ ਕਿਹਾ ਕਿ ਇਹ ਮਾਫੀਨਾਮਾ ਦੋ ਹਜ਼ਾਰ ਸੱਤ ਦੇ ਵਿੱਚ ਸਵਾਮੀ ਅਗਨੀਵੇਸ਼ ਜੀ ਨੇ ਦਿੱਲੀ punjab ਭਵਨ ਦੇ ਵਿੱਚ ਬਹਿ ਕੇ, ਸਾਰਿਆਂ ਨੇ ਬਹਿ ਕੇ ਉਹਨੂੰ ਡਰਾਫਟ ਕੀਤਾ ਸੀ ਔਰ ਉਹ ਦੋ ਹਜ਼ਾਰ ਸੱਤ ਦੇ ਵਿੱਚ ਉਹ ਲੈ ਕੇ ਗਏ ਸੀਗੇ। ਉਸੇ ਮਾਫੀਨਾਮੇ ਦੇ ਉੱਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਮਾਫੀ ਦਿੱਤੀ ਗਈ। ਮਾਨਯੋਗ ਸਪੀਕਰ ਸਾਹਿਬ, ਇੱਕ ਵਿਅਕਤੀ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ। ਹਰ ਪਾਸੇ ਦੇਖੋ, ਉਸ ਮੁੱਦੇ ਦੇ ਉੱਤੇ ਚਰਚਾ ਹੋ ਰਹੀ ਹੈ, ਤਨਖਾਹੀਆ ਕਿਉਂ ਕਰਾਰ ਦਿੱਤਾ ਗਿਆ?
ਉਸ ਵਿਅਕਤੀ ਦਾ ਦੋਸ਼ ਹੈ ਬੇਅਦਬੀ ਕਰਾਉਣ ਦੇ ਵਿੱਚ, ਔਰ ਜਦੋਂ ਬੇਅਦਬੀ ਹੋ ਗਈ ਤੇ ਇਨਵੈਸਟੀਗੇਸ਼ਨ ਤਾਂ ਹੋ ਸਕਦਾ ਸੀ। ਇਨਵੈਸਟੀਗੇਸ਼ਨ ਕੀ ਕਰਾਉਣਗੇ? ਉਹਨਾਂ ਨੇ ਸ਼ਾਂਤੀਪੂਰਵਕ, ਤੁਹਾਡੇ ਹਲਕੇ ਦੀ ਗੱਲ ਹੈ, ਕੋਟ ਕਪੂਰਾ ਦੇ ਵਿੱਚ ਤੇ ਨਾਲ ਹੀ ਬਹਬਲ ਕਲਾਂ ਦੇ ਵਿੱਚ ਗੋਲੀ ਚਲਵਾਈ। ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕੀ ਇੰਜਰਡ ਹੋਏ, ਦੋ ਵਿਅਕਤੀ ਸ਼ਹੀਦ ਹੋ ਗਏ। ਮਾਨਯੋਗ ਸਪੀਕਰ ਸਾਹਿਬ, ਜੋ ਮਾਫੀਨਾਮਾ ਦਿੱਤਾ ਗਿਆ ਸੀ ਇਸ ਐਸਜੀਪੀਸੀ ਦੇ ਖਾਤੇ ਤੋਂ ਕਰੋੜ ਰੁਪਏ ਤੋਂ ਵੱਧ ਪੈਸਾ ਲਗਾ ਕੇ ਉਹਦਾ ਐਡਵਰਟਾਈਜ਼ਮੈਂਟ ਕੀਤਾ ਗਿਆ ਸੀ ਕਿ ਅਸੀਂ ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ।
ਬਾਨਵੇਂ ਲੱਖ।
ਅਸੀਂ ਬੋਲਦੇ ਹਾਂ ਕਿ punjab ਇੱਕ ਸਿੱਖ ਬਹੁਲ ਸਟੇਟ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਤਾਂ ਸ਼੍ਰੋਮਣੀ ਕਮੇਟੀ ਮਾਫੀਨਾਮੇ ਦੇ ਉੱਤੇ ਐਡਵਰਟਾਈਜ਼ਮੈਂਟ ਕਰ ਰਹੀ ਹੈ। ਇਹ ਦੇਖੋ, ਔਰ ਉਹ ਸਰਕਾਰ ਕਰਵਾ ਰਹੀ ਹੈ, ਜਿਸ ਸਰਕਾਰ ਦੇ ਉੱਤੇ, ਜਿਸ ਸਰਕਾਰ ਦੇ ਹੱਥ ਦੇ ਵਿੱਚ ਐਸਪੀ ਐਸਜੀਪੀਸੀ ਦੀ ਬਾਗਡੋਰ ਸੀਗੀ। ਮਾਨਯੋਗ ਸਪੀਕਰ ਸਾਹਿਬ, ਉਹ ਮਾਫੀ ਮੰਗ ਰਹੇ ਨੇ। ਦੋ ਸੌ ਬਾਹਠ ਨੰਬਰ ਮੁਕੱਦਮਾ ਹੈ ਦੋ ਹਜ਼ਾਰ ਸੱਤ ਦਾ, ਬਠਿੰਡਾ ਸਿਟੀ ਦਾ, ਜੋ ਸਵਾਂਗ ਰਚਨ ਦਾ ਕੇਸ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਗਿਆ ਸੀ। ਤੀਹ ਜਨਵਰੀ ਦੋ ਹਜ਼ਾਰ ਬਾਰਾਂ ਨੂੰ ਇਲੈਕਸ਼ਨ ਸੀਗਾ, ਜਨਰਲ ਇਲੈਕਸ਼ਨ, ਔਰ ਪੰਜ ਦਿਨ ਪਹਿਲਾਂ ਉਹ ਮੁਕੱਦਮਾ ਕੈਂਸਲ ਕਰਾਇਆ ਜਾ ਰਿਹਾ ਹੈ। ਮਾਨਯੋਗ ਸਪੀਕਰ ਸਾਹਿਬ, ਅਫਸਰ ਸਾਹਿਬਾਨ ਵੀ ਬੈਠੇ ਨੇ ਇਸ ਸਦਨ ਦੇ ਵਿੱਚ, ਪੱਤਰਕਾਰ ਸਾਹਿਬਾਨ ਵੀ ਬੈਠੇ ਨੇ। ਜਦੋਂ ਮਾਨਯੋਗ ਗਵਰਨਰ ਸਾਹਿਬ ਵੱਲੋਂ ਇੱਕ ਸੌ ਛਿਆਨਵੇਂ ਸੀਆਰਪੀਸੀ ਦੇ ਤਹਿਤ ਸੈਂਕਸ਼ਨ ਦੇ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਕੀ ਇੱਕ ਥਾਣੇਦਾਰ ਦੀ ਹਿੰਮਤ ਹੈ ਸਰ ਕਿ ਉਹ ਮੁਕੱਦਮਾ ਕੈਂਸਲ ਕਰ ਦੇਵੇ? ਤਫਤੀਸ਼ ਮੈਂ ਕੀਤੀ ਸਰ, ਤਫਤੀਸ਼ ਮੈਂ ਕੀਤੀ। ਕਾਰਨ ਕੀ ਸੀਗਾ ਉਸ ਕੇਸ ਨੂੰ ਖਾਰਿਜ ਕਰਾਉਣ ਦਾ? ਕਿਉਂਕਿ ਕੈਪਟਨ ਸਾਹਿਬ ਦੇਖੋ ਇਸ ਹਾਊਸ ਦੇ ਵਿੱਚ ਬੈਠਣ ਦੇ ਕਾਬਿਲ ਨਹੀਂ ਰਹੇ ਤੇ ਦੂਸਰੇ ਇਹਨਾਂ ਦੀ ਸਾਂਝ ਹੋ ਗਈ ਸੀ। ਅੱਜ ਵੀ ਮੈਂ ਬੋਲਦਾ ਹਾਂ ਸਰ ਕਿ ਜੋ ਰਿਪੋਰਟ ਖਾਰਿਜ ਹੋਈ ਹੈ ਪੈਰਾ ਵਾਈਜ਼, ਹੁਣ ਤਾਂ ਉਹ ਕਿਸੇ ਵੀ ਕੋਰਟ ਦੀ ਕਾਰਵਾਈ ਦਾ ਹਿੱਸਾ ਨਹੀਂ ਰਿਹਾ ਨਾ ਸਰ, ਤਾਂ ਇਸ ਸਦਨ ਦੇ ਵਿੱਚ ਤੁਸੀਂ ਉਸ ਰਿਪੋਰਟ ਨੂੰ ਮੰਗਾਓ। ਪੁਲਿਸ ਹੈੱਡਕੁਆਰਟਰ ਦੇ ਵਿੱਚ ਮੌਜੂਦ ਹੈ, ਅਦਾਲਤ ਦੇ ਵਿੱਚ ਮੌਜੂਦ ਹੈ, ਲੇਕਿਨ ਉਹ ਹੁਣ ਰਿਕਾਰਡ ਰੂਮ ਦੇ ਵਿੱਚ ਹੈ। ਪੈਰਾ ਵਾਈਜ਼ ਅਸੀਂ ਚਰਚਾ ਕਰਦੇ ਹਾਂ ਸਰ, ਸਾਰਾ ਭੇਦ ਖੁੱਲ ਜਾਏਗਾ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਕਿ ਕੌਣ ਕਿਸ ਪਾਸੇ ਹੈ, ਕਿਸ ਦੀ ਕੀ ਕਰਤੂਤ ਹੈ ਸਰ। ਤਾਂ ਦੋ ਸੌ ਬਾਹਠ ਨੰਬਰ ਮੁਕੱਦਮਾ ਦੋ ਹਜ਼ਾਰ ਸੱਤ, ਮੁੱਖ ਮੰਤਰੀ ਸਾਹਿਬ ਨਹੀਂ ਹੈ, ਤੁਸੀਂ ਵੱਖਰੇ ਤੌਰ ਤੇ ਇਨਕੁਆਇਰੀ ਕਰਵਾ ਦਿਓ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਉਸ ਮੁਕੱਦਮੇ ਨੂੰ ਕੈਂਸਲ ਕੀਤਾ ਗਿਆ ਸਰ। ਛੋਟੀ ਸੀ ਗੱਲ ਹੈ ਸਰ, ਐਮਐਫਜੀ ਟੂ ਐਮਐਫਜੀ ਟੂ ਇੱਕ ਮੂਵੀ ਸੀਗੀ, ਪੱਚੀ ਸਤੰਬਰ ਨੂੰ ਰਿਲੀਜ਼ ਕਰਾਈ ਗਈ ਸੀਗੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਤੇ ਸੱਤ ਦਿਨ ਬਾਅਦ ਰਿਲੀਜ਼ ਹੋ ਰਹੀ ਹੈ ਸਿੰਘ is bling, Akshay Kumar ਵਾਲੀ ਫਿਲਮ। ਤੇ ਇਸ ਫਿਲਮ ਦੇ ਉੱਤੇ ਸਿੱਖ ਸੰਗਤ ਨੇ ਵਿਰੋਧਤਾ ਜ਼ਾਹਿਰ ਕੀਤੀ ਸੀ, ਤੇ ਕਿਹਨਾਂ ਹਾਲਾਤਾਂ ਦੇ ਵਿੱਚ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਇਹ ਦੋਵੇਂ ਮੂਵੀਜ਼ ਨੂੰ ਰਿਲੀਜ਼ ਕਰਵਾਇਆ ਗਿਆ। ਜਦੋਂ ਪ੍ਰੋਟੈਸਟ ਹੋਇਆ ਔਰ ਗੋਲੀਬਾਰੀ ਹੋਈ, ਉਸ ਤੋਂ ਇਮੀਡੀਏਟ ਪਹਿਲਾਂ ਇਹ ਸਾਰਾ ਕੁਝ ਹੋਇਆ ਸੀ ਸਰ। ਇਹੀ ਕਾਰਨ ਸੀਗਾ ਇਹੀ ਕਾਰਨ ਸੀਗਾ ਕਿ ਪ੍ਰੋਟੈਸਟ ਹੋਇਆ ਸੀ। ਤਾਂ ਮੇਨ ਕਾਰਨ ਪ੍ਰੋਟੈਸਟ ਦਾ ਇਹੀ ਸੀ ਕਿ ਪਹਿਲਾ ਮਾਫੀਨਾਮਾ, ਦੂਸਰਾ ਐਮਐਸਜੀ ਦੋ ਦਾ ਰਿਲੀਜ਼, ਸਿੰਘ is bling the release ਅਤੇ ਤੀਸਰਾ ਮਾਫੀਨਾਮਾ ਸਰ। ਠੀਕ ਹੈ, ਮਾਫੀਨਾਮਾ। ਮੈਂ ਦੁਬਾਰਾ ਬੋਲਦਾ ਹਾਂ, ਪ੍ਰੋਟੈਸਟ ਦਾ ਕਾਰਨ ਇੱਕ ਤਾਂ ਹੋ ਗਿਆ ਬੇਅਦਬੀ, ਦੂਸਰਾ ਹੋ ਗਿਆ ਸਿੰਘ is bling ਅਤੇ ਐਮਐਸਜੀ ਦੋ ਦਾ ਰਿਲੀਜ਼, ਜੋ ਕਿ ਸਿੱਖ ਸੰਗਤ ਦੀਆਂ ਭਾਵਨਾਵਾਂ ਦੇ ਖਿਲਾਫ ਜਾ ਕੇ ਹੋਇਆ ਸੀ।
ਠੀਕ।
ਔਰ ਤੀਸਰਾ ਜੋ ਮਾਫੀਨਾਮਾ ਦਿੱਤਾ ਗਿਆ ਸੀ।
ਸਰ, ਆਪਣਾ ਟਾਈਮ ਹੋ ਗਿਆ ਬਰੀਫ।
ਸਰ, ਇੱਕ ਸੈਕਿੰਡ ਮੈਂ ਲ- ਲਵਾਂਗਾ। ਐਸਆਈਟੀ ਦੀ ਗੱਲ ਹੁੰਦੀ ਹੈ, ਪੰਜ ਮੈਂਬਰੀ ਕਮੇਟੀ ਸੀਗੀ, ਬਾਜਵਾ ਸਾਹਿਬ ਨੇ ਵੀ ਕੱਲ ਇੱਕ ਅਫਸਰ ਦੀ ਤਾਰੀਫ ਕੀਤੀ। ਸਰ, ਉਹ ਉਸ ਉਹ ਅਫਸਰ ਕੋਈ ਤਫਤੀਸ਼ ਨਹੀਂ ਕਰਦਾ ਸਰ, ਔਨ ਰਿਕਾਰਡ ਹੈ। ਤੁਸੀਂ ਪੂਰੀ ਐਸਆਈਟੀ ਦੀ ਕਾਰਵਾਈ ਮੰਗਾ ਲਓ, ਕੇਸ ਡਾਇਰੀ ਲਿਖੀ ਜਾਂਦੀ ਹੈ, ਜਿਸ ਨੂੰ punjabi ਦੇ ਵਿੱਚ ਅਸੀਂ ਜਿਮਨੀ ਬੋਲਦੇ ਹਾਂ। ਜੋ ਕੇਸ ਡਾਇਰੀ ਲਿਖੀ ਜਾਂਦੀ ਹੈ, ਉਹ ਕੇਸ ਡਾਇਰੀ ਹੀ ਤਫਤੀਸ਼ ਦਾ ਹਿੱਸਾ ਬਣਦੀ ਹੈ। ਕੀ ਪ੍ਰਬੋਧ ਕੁਮਾਰ ਜੀ ਨੇ ਇੱਕ ਵੀ ਕੇਸ ਡਾਇਰੀ ਲਿਖੀ ਹੈ? ਆਪਣੇ ਆਪ ਨੂੰ ਬੋਲਦੇ ਸੀ ਕਿ ਮੈਂ ਤਾਂ ਸਿੱਟ ਦਾ ਮੁਖੀ ਹਾਂ। ਕੋਈ ਐਸਾ ਆਰਡਰ ਨਹੀਂ ਹੈ ਸਰ, ਕੋਈ ਐਸਾ ਆਰਡਰ ਨਹੀਂ ਹੈ। ਜੇਕਰ ਹੋਵੇ ਤਾਂ ਕੋਈ ਲਿਆ ਕੇ ਇੱਥੇ ਸਦਨ ਦੇ ਵਿੱਚ ਦਿਖਾ ਦੇਵੇ। ਉਸ ਵਿਅਕਤੀ ਨੇ, ਉਸ ਅਫਸਰ ਨੇ ਇੱਕ ਵੀ ਕੇਸ ਡਾਇਰੀ ਨਹੀਂ ਲਿਖੀ ਹੈ। ਜੇਕਰ ਲਿਖੀ ਹੋਵੇ ਤਾਂ ਇੱਥੇ ਲਿਆ ਕੇ ਰੱਖ ਦਿੱਤਾ ਜਾਵੇ ਸਰ। ਨੰਬਰ ਦੋ ਨੰਬਰ ਦੋ ਅਰੁਣਪਾਲ ਸਿੰਘ, ਉਹਨਾਂ ਨੇ ਵੀ ਜੇਕਰ ਕੋਈ ਕੇਸ ਡਾਇਰੀ ਇੱਕ ਵੀ ਜਿਮਨੀ ਲਿਖੀ ਹੋਵੇ ਤੇ ਇਸ ਹਾਊਸ ਦੇ ਵਿੱਚ ਸਰ ਲਿਆ ਕੇ ਦਿਖਾ ਦਿੱਤਾ ਜਾਵੇ। ਨੰਬਰ ਤਿੰਨ ਤੇ ਮੈਂ ਸੀਗਾ ਸਰ, ਕੁੰਵਰ ਵਿਜੇ ਪ੍ਰਤਾਪ ਸਿੰਘ। ਮੈਂ ਜੁਰਤ ਕੀਤੀ ਕੇਸ ਡਾਇਰੀ ਲਿਖਣ ਦੀ, ਮੈਂ ਕੇਸ ਡਾਇਰੀ ਲਿਖੀ ਸਰ। ਕਿਹਾ ਗਿਆ ਕਿ ਦੇਖੋ, ਦੋ ਅਫਸਰਾਂ ਨੂੰ ਇਹਨਾਂ ਨੇ ਬਾਈਪਾਸ ਕੀਤਾ, ਲਿਖਣਾ ਚਾਹੀਦਾ ਸੀ ਉਹਨਾਂ ਲੋਕਾਂ ਨੂੰ। ਜੇਕਰ ਮੈਂ ਵੀ ਛੱਡ ਦਿੰਦਾ ਤੇ ਕੇਸ ਡਾਇਰੀ ਕੌਣ ਲਿਖਦਾ, ਤਫਤੀਸ਼ ਕੌਣ ਕਰਦਾ, ਕਿਸ ਤਰੀਕੇ ਦੇ ਨਾਲ ਤਫਤੀਸ਼ ਹੁੰਦੀ? ਤੇ ਇਸ ਚੀਜ਼ ਦੀ ਵੀ ਇਨਕੁਆਇਰੀ ਕਰਾਓ ਤੁਸੀਂ, ਤੁਹਾਡੀ ਚੇਅਰ ਦੇ ਵਿੱਚ ਬਹੁਤ ਪਾਵਰ ਹੈ ਕਿ ਪ੍ਰਮੋਦ ਕੁਮਾਰ ਔਰ ਅਰੁਣਪਾਲ ਸਿੰਘ ਨੇ ਇੱਕ ਵੀ ਕੇਸ ਡਾਇਰੀ ਕਿਉਂ ਨਹੀਂ ਲਿਖੀ, ਕਿਹਨਾਂ ਹਾਲਾਤਾਂ ਦੇ ਵਿੱਚ ਨਹੀਂ ਲਿਖੀ ਤੇ ਕਿਸ ਨੂੰ ਬਚਾਉਣ ਵਾਸਤੇ ਨਹੀਂ ਲਿਖੀ ਸਰ। ਐਸਆਈਟੀ ਉਸ ਤੋਂ ਬਾਅਦ ਬਣੀ ਜਦੋਂ ਮੈਂ ਨੌਕਰੀ ਛੱਡ ਦਿੱਤੀ। ਤੇ ਜੋ ਐਸਆਈਟੀ ਪਹਿਲਾਂ ਬਣੀ ਹੋਈ ਸੀਗੀ ਕੈਪਟਨ ਸਾਹਿਬ ਵੱਲੋਂ, ਮੇਰੀ ਨੌਕਰੀ ਛੱਡਣ ਤੋਂ ਬਾਅਦ ਦੋ ਐਸਆਈਟੀਆਂ ਬਣਾਈਆਂ ਗਈਆਂ। ਇੱਕ ਐਸਆਈਟੀ ਕੋਟਕਪੂਰਾ ਵਾਲੀ, ਉਹਨਾਂ ਨੇ ਕੇਸ ਨੂੰ ਰਫਾ ਦਫਾ ਕਰ ਦਿੱਤਾ ਸਰ। ਦੂਸਰੀ ਐਸਆਈਟੀ ਬਣੀ ਬਹਿਬਲ ਕਲਾਂ ਵਾਲੀ, ਬਹਿਬਲ ਕਲਾਂ ਕੇਸ ਸਰ, ਉਹ ਟ੍ਰਾਂਸਫਰ ਹੋ ਕੇ ਫਰੀਦਕੋਟ ਦੀ ਮਾਨਯੋਗ ਜ਼ਿਲ੍ਹਾ ਅਦਾਲਤ ਤੋਂ ਡਿਸਟ੍ਰਿਕਟ ਕੋਰਟ ਚੰਡੀਗੜ੍ਹ ਦੇ ਵਿੱਚ ਆ ਗਿਆ ਸਰ। ਅਸੀਂ ਹਰ ਅਦਾਲਤ ਦੀ ਪ੍ਰੈਸਟੀਜ ਦੇ ਉੱਤੇ, ਹਰ ਅਦਾਲਤ ਦੀ ਦੇ ਮਾਨ ਦੇ ਉੱਤੇ ਮਾਨ ਮਹਿਸੂਸ ਕਰਦੇ ਹਾਂ। ਲੇਕਿਨ ਸਰ, ਤੁਸੀਂ ਦੇਖੋ, ਜੋ ਗਵਾਹ ਆਪਣੇ ਪਿੰਡ ਤੋਂ ਚੱਲ ਕੇ ਫਰੀਦਕੋਟ ਜ਼ਿਲ੍ਹਾ ਹੈੱਡਕੁਆਟਰ ਤੇ ਨਹੀਂ ਆ ਸਕਦੇ ਸੀ, ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਬਿਆਨ ਲਿਖਦੇ ਸੀ। ਕੀ ਉਹ ਗਵਾਹ ਚੰਡੀਗੜ੍ਹ ਦੇ ਵਿੱਚ ਆਉਣਗੇ ਗਵਾਹੀ ਦੇਣ ਵਾਸਤੇ? ਉਹ ਵੀ ਸਰ ਦੋ ਹਜ਼ਾਰ ਪੰਦਰਾਂ ਦਾ ਮਸਲਾ ਹੈ। ਔਰ ਦੋ ਹਜ਼ਾਰ ਚੌਵੀ ਹੋ ਗਿਆ, ਪੱਚੀ ਤੋਂ ਹੋ ਸਕਦਾ ਹੈ ਕਿ ਚਾਰਜ ਫਰੇਮ ਹੋ ਜਾਵੇ ਤਾਂ ਉਹਦੀ ਕਾਰਵਾਈ ਕੋਰਟ ਦੇ ਵਿੱਚ ਸ਼ੁਰੂ ਹੋਵੇ। ਤੇ ਕੀ ਦਸ ਸਾਲ ਬਾਅਦ, ਪਹਿਲਾਂ ਤਾਂ ਇਹੀ ਦੇਖਣਾ ਹੈ ਕਿ ਕਿੰਨੇ ਗਵਾਹ ਇਸ ਵੇਲੇ ਲਾਈਵ ਨੇ, ਕਿੰਨੇ ਗਵਾਹ ਇਸ ਮੁਲਕ ਦੇ ਵਿੱਚ ਮੌਜੂਦ ਨੇ। ਕਈ ਤਾਂ ਬਾਹਰ ਚਲੇ ਗਏ ਪੈਸੇ ਪੂਸੇ ਦੇ ਕੇ ਸਰ ਦੋਸ਼ੀਆਂ ਨੇ, ਦੋਸ਼ੀ ਬਹੁਤ ਤਾਕਤਵਰ ਨੇ, ਬਾਹਰ ਭੇਜ ਦਿੱਤਾ ਗਿਆ। ਤਾਂ ਇਸ ਕੇਸ ਦੇ ਵਿੱਚ ਇੱਕ ਦਿਨ ਇਹ ਹੋਣਾ ਹੈ ਵੀਹ ਸਾਲ ਬਾਅਦ, ਪੱਚੀ ਸਾਲ ਬਾਅਦ ਕਿ ਫਲਾਣੇ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ, ਫਲਾਣੇ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ। ਲੇਕਿਨ ਇੱਕ ਅਦਾਲਤ ਉੱਪਰ ਵੀ ਹੈ ਸਰ, ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ। ਉਸ ਅਦਾਲਤ ਤੋਂ ਬਰੀ ਹੋਣਾ ਬਹੁਤ ਮੁਸ਼ਕਿਲ ਦਾ ਕੰਮ ਹੈ ਸਰ, ਬਹੁਤ ਮੁਸ਼ਕਿਲ ਦਾ ਕੰਮ ਹੈ, ਔਰ ਉੱਥੇ ਰੋਜ਼ਾਨਾ ਤੌਰ ਤੇ ਸੁਣਵਾਈ ਚੱਲ ਰਹੀ ਹੈ ਸਰ। ਇੱਕ ਹੋਰ ਬਹੁਤ ਇੰਪੋਰਟੈਂਟ ਗੱਲ ਹੈ ਸਰ, ਬਹੁਤ ਇੰਪੋਰਟੈਂਟ ਗੱਲ। ਮੈਂ ਰਿਜ਼ਾਈਨ ਕਰ ਦਿੱਤਾ ਸਰ। ਤੁਸੀਂ ਦੇਖੋਗੇ media ਨੂੰ ਇਸ ਚੀਜ਼ ਤੇ ਰੋਕ ਦਿੱਤਾ ਗਿਆ, media ਨੂੰ ਕਾਬੂ ਕੀਤਾ ਗਿਆ। ਮੇਰੇ media ਦੇ ਭਰਾ ਵੀ ਬੈਠੇ ਹੋਏ ਨੇ। ਪ੍ਰਸ਼ਾਂਤ ਕਿਸ਼ੋਰ ਉਦੋਂ ਆਏ ਸੀਗੇ ਸਰ ਇੱਕ ਮਾਰਚ ਦੋ ਹਜ਼ਾਰ ਇੱਕੀ ਨੂੰ ਕਾਂਗਰਸ ਪਾਰਟੀ ਦੇ ਨਾਲ, ਜਾਂ ਤੁਸੀਂ ਕਹੋ ਕੈਪਟਨ ਅਮਰਿੰਦਰ ਸਿੰਘ ਦਾ ਚੀਫ ਐਡਵਾਈਜ਼ਰ ਬਣ ਕੇ। ਸਤਾਰਾਂ ਦੇ ਵਿੱਚ ਵੀ ਉਹ ਆਏ ਸੀਗੇ, ਕਾਫੀ ਵਿਦ ਕੈਪਟਨ, ਗੁਟਕਾ ਸਾਹਿਬ ਤੇ ਹੱਥ ਰੱਖ ਕੇ ਇਨਸਾਫ ਦਿਲਾਵਾਂਗੇ। ਲੇਕਿਨ ਪੰਜ ਅਗਸਤ ਦੋ ਹਜ਼ਾਰ ਇੱਕੀ ਨੂੰ ਰਿਜ਼ਾਈਨ ਕਰਕੇ ਚਲੇ ਗਏ। ਕਿੰਨਾ ਹਾਲਾਤਾਂ ਦੇ ਵਿੱਚ ਰਿਜ਼ਾਈਨ ਕਰਕੇ ਗਏ, ਕਿਸੇ media ਦੇ ਵਿੱਚ ਇਹ ਗੱਲ ਨਹੀਂ ਆਈ। ਚਲੇ ਗਏ ਇਹ ਤਾਂ ਆ ਗਿਆ ਹਰ ਥਾਂ ਤੇ, ਲੇਕਿਨ ਕਿਸੇ ਨੇ ਉਸ ਦੀ ਐਨਾਲਿਸਿਸ ਨਹੀਂ ਕੀਤੀ ਕਿ ਕਿਉਂ ਚਲੇ ਗਏ। ਅੱਜ india ਦੇ ਸਭ ਤੋਂ ਵੱਡੇ ਚੋਣ ਰਣਨੀਤੀਕਾਰ, ਇਲੈਕਸ਼ਨ ਸਟ੍ਰੈਟਜਿਸਟ ਬਣਦੇ ਨੇ, ਲੇਕਿਨ ਉਹ ਕਿਉਂ ਚਲੇ ਗਏ ਪ੍ਰਸ਼ਾਂਤ ਕਿਸ਼ੋਰ ਜੀ ਰਿਜ਼ਾਈਨ ਕਰਕੇ? ਇਸ ਦੇ ਉੱਤੇ ਵੀ ਚਰਚਾ ਹੋਣੀ ਲਾਜ਼ਮੀ ਹੈ ਸਰ punjab ਦੇ ਵਿੱਚ। ਔਰ ਖਾਸ ਕਰਕੇ ਤੁਸੀਂ ਦੇਖੋ ਜੋ ਸ਼ਹੀਦਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ ਸਰ, ਔਰ ਉੱਥੇ ਸਿਰਫ ਖਿਲਵਾੜ ਹੋ ਰਿਹਾ ਹੈ ਸਰ, ਭਾਵਨਾਵਾਂ ਦੇ ਨਾਲ ਖਿਲਵਾੜ, ਧਾਰਮਿਕ ਭਾਵਨਾਵਾਂ ਦੇ ਨਾਲ ਖਿਲਵਾੜ ਹੋ ਰਿਹਾ ਹੈ। ਕੋਈ ਇੱਕ ਇਲੈਕਸ਼ਨ ਜਿੱਤ ਕੇ, ਦੋ ਇਲੈਕਸ਼ਨ ਜਿੱਤ ਕੇ, ਲੇਕਿਨ ਇਸ ਮੁਲਕ ਨੂੰ, ਇਸ punjab ਨੂੰ ਬਰਬਾਦ ਕੀਤਾ ਜਾ ਰਿਹਾ ਹੈ ਸਰ। ਅਠਾਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਕੈਪਟਨ ਸਾਹਿਬ ਨੂੰ ਵੀ ਜਾਣਾ ਪੈ ਗਿਆ ਸਰ। ਲਿਸਟ ਲੰਮੀ ਹੈ ਸਰ, ਲੇਕਿਨ ਸਰ ਸ਼ੇਰੋ ਸ਼ਾਇਰੀ ਬਹੁਤ ਹੁੰਦੀ ਹੈ ਸਦਨ ਦੇ ਵਿੱਚ ਵੀ, ਦੋ ਲਾਈਨ ਮੇਰੇ ਵੱਲੋਂ ਹੀ ਸੁਣ ਲਓ, ਮੈਨੂੰ ਲੱਗਦਾ ਹੈ ਕਿ ਤੁਸੀਂ ਪਸੰਦ ਕਰੋਗੇ।
ਠੀਕ। ਆਪਾਂ
ਸ਼ੇਰੋ ਸ਼ਾਇਰੀ ਨਹੀਂ ਹੈ ਸਰ। ये देश देश नहीं होता अगर पिता दशमेश नहीं होता।
क्या बात!
ये देश देश नहीं होता अगर पिता दशमेश नहीं होता।
देश नहीं अगर पिता दशमेश नहीं होता।
जोरावर जोर से बोला, फतेह सिंह शोर से बोला। जोरावर जोर से बोला, फतेह सिंह शोर से बोला, रखो ईंटें भरो गारे, चुनो दीवार हत्यारे। ये दीवार बोलेगी हजारों साल बोलेगी, ये दीवार बोलेगी हजारों साल बोलेगी, निकलती सांस बोलेगी, बारंबार बोलेगी, हमारे देश की जय हो, हमारे धर्म की जय हो, हमारे देश की जय हो, हमारे धर्म की जय हो, पिता दशमेश की जय हो, श्री गुरु ग्रंथ की जय हो, पिता दशमेश की जय हो, श्री गुरु ग्रंथ की जय हो।
जय हो श्री गुरु ग्रंथ साहिब। ਵਾਹਿਗੁਰੂ।